ਹਰ ਦੂਜੇ ਤੀਜੇ ਬੰਦੇ ਨੂੰ ਜਿਹੜਾ ਫੈਟੀ ਲਿਵਰ ਦੀ ਪ੍ਰੋਬਲਮ ਹੈਗੀ ਹੈ, ਇਹ ਫੈਟੀ ਲਿਵਰ ਕੀ ਚੀਜ਼ ਸ਼ੈ ਕੀ ਹੈ ਜੀ ਫੈਟੀ ਲਿਵਰ?
ਵੀ ਜਿਹੜਾ ਤੁਹਾਡਾ ਸਵੇਰ ਦਾ ਖਾਣਾ ਉਹ ਮਹਾਰਾਜਿਆਂ ਵਰਗਾ, ਦੁਪਹਿਰ ਨੂੰ ਫਕੀਰਾਂ ਵਰਗਾ ਤੇ ਰਾਤ ਨੂੰ ਮੰਗਤਿਆਂ ਵਰਗਾ ਖਾਣਾ ਹੋਣਾ ਚਾਹੀਦਾ। ਇਹ ਕੜੂ ਲੈਣਾ, ਪੰਸਾਰੀ ਦੀ ਦੁਕਾਨ ਤੋਂ ਕੜੂ ਲੈ ਲਓ, ਇਹਦੀਆਂ ਚਾਰ ਪੰਜ ਡੰਡੀਆਂ ਲੈ ਲਓ, ਪੰਜ ਕੁ ਡੰਡੀਆਂ ਲੈ ਲਓ ਮੰਨ ਲਓ ਇੱਦਾਂ ਹੈ ਨਾ। ਪੰਜ ਕੁ ਡੰਡੀਆਂ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਦੇਣੀਆਂ, ਸਵੇਰੇ ਉੱਠ ਕੇ ਜੇ ਚੱਬਣੀ ਆ ਤਾਂ ਚੱਬ ਲਓ ਇਹਨੂੰ, ਇੱਦਾਂ ਹੀ ਚੱਬ ਲਓ, ਨਾਲ ਉਹ ਪਾਣੀ ਜ਼ਰੂਰ ਪੀਣਾ।
ਕਿੰਨਾ ਵਜ਼ਨ ਘਟ ਸਕਦਾ? ਤੁਸੀਂ ਕਹਿ ਰਹੇ ਹੋ ਵਜ਼ਨ ਵਾਸਤੇ ਵੀ ਕੜੂ ਬਹੁਤ ਵਧੀਆ ਚੀਜ਼ ਹੈ।
ਦੇਖੋ, ਲੀ ਨੋਰਮਲ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਤੁਹਾਡੇ ਲੀਵਰ ਨੂੰ ਸੋਜ ਆ ਜਾਣਾ, ਉਹਨੂੰ ਅੰਗਰੇਜ਼ੀ ਦੇ ਵਿੱਚ ਤੁਸੀਂ ਫੈਟ ਚੜ੍ਹ ਜਾਣਾ, ਉਹਦੇ ਵਿੱਚ ਮੇਦ ਜਮ੍ਹਾਂ ਹੋ ਜਾਣਾ, ਉਹਦੇ ਵਿੱਚ ਉਹਨੂੰ ਕਹਿ ਲਓ ਫੈਟੀ ਲੀਵਰ ਆਪਾਂ ਕਹਿ ਦਿੰਦੇ ਹਾਂ। ਚਾਹ ਦੇ ਨਾਲ ਫਿਰ ਸਮੋਸੇ ਵੀ ਚੱਲਦੇ ਆ, ਬ੍ਰੈਡ ਪਕੌੜੇ, ਪਤਾ ਨਹੀਂ ਕੀ ਕੀ ਆਪਾਂ ਖਾਂਦੇ ਹਾਂ, ਹੈ ਨਾ। ਬੰਦਾ ਕਹਿੰਦਾ, ਇੱਕ ਤਾਂ ਪਾਸੇ ਬੰਦਾ ਕਹਿ ਦਿੰਦਾ ਵੀ ਮੈਨੂੰ ਭੁੱਖ ਨਹੀਂ ਹੈਗੀ, ਦੂਜੇ ਪਾਸੇ ਬੰਦਾ ਉਹ ਧੱਕੇ ਨਾਲ ਚਾਰ ਸਮੋਸੇ ਚਾਰ ਬ੍ਰੈਡ ਉਹਨੇ ਰੱਜ ਕੇ ਖਾ ਵੀ ਜਾਣੇ ਆ। ਉਹ ਕਾਰਨ ਨੇ ਮੇਨ ਜਿਹੜੇ ਫੈਟੀ ਲੀਵਰ ਦੇ।
ਖਾਸਾ ਨਿਕਲਿਆ ਹੈ ਜੀ ਪਾਣੀ ਤੇ,
ਬਿਲਕੁਲ ਬਿਲਕੁਲ, ਇੱਕ ਮੂਲੀ ਦੇ ਵਿੱਚ ਬਹੁਤ ਪਾਣੀ ਨਿਕਲਿਆ। ਤੁਸੀਂ ਇਹਦੇ ਇੱਕ ਚਮਚ ਵੀ ਲੈ ਲਓ ਅਗਰ ਨਾ, ਇੱਕ ਚਮਚ ਵੀ ਸਵੇਰੇ, ਉਹ ਵੀ ਤੁਹਾਡੇ ਫੈਟੀ ਲੀਵਰ ਠੀਕ ਕਰਨ ਵਾਸਤੇ ਬਹੁਤ ਹੈ, ਸਿਰਫ ਪਾਣੀ ਪਾਣੀ।
ਸਿਰਫ ਪਾਣੀ ਪਾਣੀ ਜੀ,
ਅੱਜ ਕੱਲ੍ਹ ਲੀਵਰ 'ਚ ਲੋਕਾਂ ਦੇ ਕੈਂਸਰ ਬਹੁਤ ਬਣ ਰਿਹਾ, ਠੀਕ ਹੈ ਜੀ। ਉਹ ਐਂਡ ਵਾਲੀ ਸਟੇਜ ਇਹ ਆ ਜਾਂਦੀ ਆ। ਦੇਖੋ ਤੁਸੀਂ ਦੇਖੋ ਲੀਵਰ ਦੇ ਵਿੱਚ ਫੋੜਿਆਂ ਵਾਂਗੂ ਸਾਡਾ ਲੀਵਰ ਹੋ ਜਾਂਦਾ ਉਸ ਟਾਈਮ ਜਦੋਂ ਕੈਂਸਰ ਦੀ ਸਟੇਜ ਆ ਗਈ, ਜਾਂ ਲੀਵਰ ਸਰੋਸਿਸ ਜਿਹੜਾ ਇੰਨਾ ਕੁ ਜ਼ਿਆਦਾ ਵੱਧ ਜਾਂਦਾ, ਫਿਰ ਉਹ ਕੈਂਸਰ ਹੀ ਬਣਦਾ ਅਖੀਰ ਦੇ ਵਿੱਚ ਜਾ ਕੇ, ਹੈ ਨਾ। ਬ੍ਰੇਕਫਾਸਟ ਤੁਹਾਡਾ ਜੀ ਬਹੁਤ ਰੱਜਵਾਂ ਹੋਣਾ ਚਾਹੀਦਾ, ਚਾਹੇ ਤੁਹਾਡਾ ਪੇਟ ਨਹੀਂ ਜੀ, ਬ੍ਰੇਕਫਾਸਟ ਤੁਹਾਡਾ ਰੱਜਵਾਂ ਹੋਣਾ ਚਾਹੀਦਾ।
ਹਲਕਾ ਨਹੀਂ ਹੋਣਾ ਚਾਹੀਦਾ। ਪਰ ਅਸੀਂ ਤਾਂ ਜੀ ਅਗਰ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਹਾਂ ਜਾਂ ਅਸੀਂ ਬਾਹਰ ਫੀਲਡ ਦੇ ਵਿੱਚ ਵੀ ਕੰਮ ਕਰਦੇ ਹਾਂ, ਅਸੀਂ ਤਾਂ ਘੜੀ ਦੇਖ ਕੇ ਖਾਂਦੇ ਜੀ ਕਿ ਇੱਕ ਵੱਜ ਗਿਆ ਤੇ ਜੀ ਸਾਡੇ ਲੰਚ ਦਾ ਟਾਈਮ ਹੋ ਗਿਆ, ਨੌ ਵੱਜ ਕੇ ਸਾਡੇ ਬ੍ਰੇਕਫਾਸਟ ਦਾ ਟਾਈਮ ਹੋ ਗਿਆ, ਅੱਠ ਜਾਂ ਨੌ ਸ਼ਾਮ ਦੇ ਹੋ ਗਏ ਤੇ ਸਾਡਾ ਡਿਨਰ ਦਾ ਟਾਈਮ ਹੋ ਗਿਆ। ਪਰ ਤੁਸੀਂ ਕਹਿ ਰਹੇ ਹੋ ਕਿ ਭੁੱਖ ਲੱਗੀ ਤੇ ਖਾਣਾ ਚਾਹੀਦਾ।
ਜਿਹੜੇ ਵੀ ਜਿੰਨੇ ਵੀ ਤੁਸੀਂ ਦੇਖਿਆ ਦਫ਼ਤਰਾਂ ਦੇ ਵਿੱਚ ਭੁੱਖ, ਮਤਲਬ ਟਾਈਮ ਦੇਖ ਕੇ ਤੁਸੀਂ ਗੱਲ ਕੀਤੀ ਹੈ ਵੀ ਟਾਈਮ ਦੇਖ ਕੇ ਖਾਣਾ ਖਾਂਦੇ ਆ, ਤੁਸੀਂ ਉਹਨਾਂ ਨੂੰ ਇੱਕ ਨੂੰ ਵੀ ਜਾ ਕੇ ਪੁੱਛਿਓ ਵੀ ਤੰਦਰੁਸਤ ਹੈਗਾ, ਕਿਸੇ ਦਾ ਪੇਟ ਅੰਦਰ ਹੈਗਾ ਜਾਂ ਕਿਸੇ ਦਾ ਹਾਜ਼ਮਾ ਠੀਕ ਹੈਗਾ। ਜਿੰਨਾ ਤੇਜ਼ਾਬ ਬਣਦਾ ਲੋਕਾਂ ਦੇ ਅੰਦਰ, ਉਹ ਸਾਰਾ ਫੈਟੀ ਲੀਵਰ ਕਰਕੇ ਹੀ ਬਣਦਾ, ਕਿਉਂਕਿ ਖਾਣਾ ਤੁਹਾਡਾ ਜਦੋਂ ਪਚਦਾ ਨਹੀਂ, ਉਹ ਅਮਲਤਾ ਦਾ ਰੂਪ ਧਾਰਨ ਕਰ ਲੈਂਦਾ, ਜਿਹਨੂੰ ਤੁਸੀਂ ਆਪਣੀ ਮਾਡਰਨ ਸਾਇੰਸ ਦੇ ਵਿੱਚ ਐਸਿਡਿਟੀ ਕਹਿ ਦਿੰਦੇ ਹੋ, ਗੈਸ ਕਹਿ ਦਿੰਦੇ ਹੋ, ਤੇਜ਼ਾਬ ਕਹਿ ਦਿੰਦੇ ਹੋ ਉਹਨੂੰ। ਤੁਸੀਂ ਕਦੇ ਵੀ ਕਿਸੇ ਪੰਛੀ ਨੂੰ ਦੇਖਿਆ ਵੀ ਸ਼ਾਮ ਟਾਈਮ ਉਹ ਚੋਗ ਚੁਗਦਾ? ਤੁਸੀਂ ਕਦੇ ਵੀ ਸਾਰੇ ਪੰਛੀਆਂ ਨੂੰ ਦੇਖ ਲਓ, ਸਵੇਰ ਟਾਈਮ ਚੋਗ ਚੁਗਦੇ ਆ, ਕਿਉਂਕਿ ਉਹ ਪੂਰਾ ਦਿਨ ਉਹਨਾਂ ਨੇ ਸਵੇਰ ਦੀ ਭੁੱਖ ਨੂੰ ਸ਼ਾਮ ਤੱਕ ਉਹਨਾਂ ਨੇ ਆਪਣੇ ਖਾਣੇ ਨੂੰ ਜਿਹੜਾ ਹਜ਼ਮ ਕਰ ਦੇਣਾ। ਸਾਡੇ ਲੋਕ ਕੀ ਕਰਦੇ ਆ, ਸਵੇਰੇ ਪੇਟ ਨੂੰ ਭੁੱਖਾ ਰੱਖਦੇ ਆ, ਸ਼ਾਮ ਨੂੰ ਫਿਰ ਰੱਜ ਕੇ ਖਾਣਾ ਖਾਂਦੇ ਆ।
ਤੰਦਰੁਸਤ ਲੀਵਰ ਆ ਜਿਹੜਾ ਬੰਦੇ ਦਾ, ਇਹ ਤੰਦਰੁਸਤ ਲੀਵਰ ਆ, ਬਿਲਕੁਲ ਕਲੀਨ ਪਿਆ, ਇਹ ਤੰਦਰੁਸਤ ਲੀਵਰ ਆ ਸਾਡਾ। ਤੁਸੀਂ ਦੇਖੋ ਹੁਣ ਜਿਹੜੇ ਬੰਦੇ ਤਲਿਆ ਹੋਇਆ ਵੱਧ ਖਾਂਦੇ ਆ, ਉਹਨਾਂ ਦਾ ਲੀਵਰ ਇਹ ਬਣ ਜਾਂਦਾ, ਇਹ ਬਦਲ ਲਿਆ ਇਹਨਾਂ ਨੇ, ਰੰਗ ਬਦਲ ਲਿਆ ਆਪਣਾ ਉਹਨਾਂ ਦਾ। ਇਹ ਜਿਹੜੇ ਹੁਣ ਬੰਦੇ ਰੱਜਵੀਂ ਸ਼ਰਾਬ ਪੀਂਦੇ ਆ ਵੀ ਸਵੇਰੇ ਅਸੀਂ ਉੱਠਦੀ ਸਾਰੇ ਪੈਗ ਲਾਉਣਾ ਜਾਂ ਸ਼ਾਮ ਨੂੰ ਜ਼ਿਆਦਾ ਰੱਜ ਕੇ ਪੀਣੀ ਹੈ, ਉਹਨਾਂ ਦਾ ਆਹ ਲੀਵਰ ਲੀਵਰ ਸਰੋਸਿਸ ਕਹਿ ਦਿੰਦੇ ਆ, ਜਿਹੜਾ ਲਗਭਗ ਐਂਡ ਵਾਲੀ ਸਟੇਜ 'ਤੇ ਉਹ ਚਲੇ ਜਾਂਦਾ। ਸ਼ਰਾਬ ਸ਼ਰਾਬ ਦੇ ਨਾਲੋਂ ਮੈਂ ਇਹ ਕਹਿਣਾ ਹੁੰਦਾ ਵੀ ਦਸ ਗੁਣਾ ਵੱਧ ਜ਼ਹਿਰ ਆ ਜਿਹੜੀ ਤੁਸੀਂ ਚਾਹ ਪੀਂਦੇ ਹੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਇੰਨੇ ਦਿਨੀ ਪੂਰੀ ਦੁਨੀਆ ਦੇ ਵਿੱਚ ਇੱਕ ਬਿਮਾਰੀ ਨੇ ਆਪਣੇ ਪੈਰ ਜੇਕਰ ਸਭ ਤੋਂ ਜ਼ਿਆਦਾ ਪਸਾਰੇ ਨੇ, ਕੌੜੀ ਵੇਲ ਵਾਂਗੂ ਸਾਡੇ ਸਮਾਜ ਦੇ ਵਿੱਚ ਵੱਧ ਰਹੀ ਹੈ, ਤਾਂ ਉਹ ਹੈ ਫੈਟੀ ਲੀਵਰ। ਤੁਸੀਂ ਸਰੀਰ ਦਾ ਕੋਈ ਵੀ ਸਕੈਨ ਕਰਾਉਣ ਜਾਂਦੇ ਹੋ ਤਾਂ ਜਿਹੜਾ ਸਕੈਨ ਵਾਲਾ ਭਾਈ ਹੁੰਦਾ ਹੈ ਉਹ ਤੁਹਾਨੂੰ ਫੈਟੀ ਲੀਵਰ ਜਿਹੜੀ ਨਾਲ ਗਿਫਟ ਦੇ ਕੇ ਤੋਰ ਦਿੰਦਾ। ਕਰਾਉਣ ਤੁਸੀਂ ਸਕੈਨ ਗੁਰਦੇ ਦੀ ਜਾਂਦੇ ਹੋ, ਸਕੈਨ ਤੁਸੀਂ ਆਪਣੀ ਕਿਡਨੀ ਦੀ ਜਾਂਦੇ ਹੋ ਜਾਂ ਹੋਰ ਕੋਈ ਜੁਆਇੰਟ ਪੇਨ ਦੀ ਸਕੈਨ ਕਰਵਾਉਣ ਜਾਂਦੇ ਹੋ, ਤਾਂ ਤੁਹਾਨੂੰ ਗਿਫਟ ਦੇ ਵਿੱਚ ਜਿਹੜਾ ਫੈਟੀ ਲੀਵਰ ਦੇ ਕੇ ਉਹ ਡਾਕਟਰ ਹੈਗਾ ਜਿਹੜਾ ਉਹ ਤੋਰ ਦਿੰਦਾ। ਅੱਜ ਇਹਦੇ ਵਿੱਚ ਫੈਟੀ ਲੀਵਰ ਨੂੰ ਜੇਕਰ ਅਸੀਂ ਬਿਮਾਰੀ ਸਮਝੀਏ ਤੇ ਜੇਕਰ ਇਹ ਸਮਝੀਏ ਕਿ ਫੈਟੀ ਲੀਵਰ ਹੁੰਦਾ ਕਿਵੇਂ ਹੈ, ਤਾਂ ਇਸ ਬਾਬਤ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਆਪਣਾ ਇੱਕ ਵੱਖਰਾ ਹੀ ਨਜ਼ਰੀਆ ਰੱਖਦੇ ਨੇ। ਕੀ ਨਜ਼ਰੀਆ ਹੈ, ਕੀ ਫੈਟੀ ਲੀਵਰ ਹੈ ਔਰ ਕਿਸ ਤਰੀਕੇ ਨਾਲ ਇਸ ਨੂੰ ਦੂਰ ਕਰ ਸਕਦੇ ਹਾਂ, ਕੀ ਇਹਦੇ ਸਿੰਪਟਮ ਨੇ, ਕੀ ਇਹਦੇ ਕਾਰਨ ਨੇ, ਅੱਜ ਹਰ ਚੀਜ਼ ਅਸੀਂ ਜਿਹੜੀ ਡਿਸਕਸ ਕਰਨ ਵਾਲੇ ਹਾਂ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਅੱਜ ਕੱਲ੍ਹ ਹਰ ਦੂਜੇ ਤੀਜੇ ਬੰਦੇ ਨੂੰ ਜਿਹੜਾ ਫੈਟੀ ਲੀਵਰ ਦੀ ਪ੍ਰੋਬਲਮ ਹੈਗੀ ਹੈ, ਇਹ ਫੈਟੀ ਲੀਵਰ ਕੀ ਚੀਜ਼ ਸ਼ੈ ਕੀ ਹੈ ਜੀ ਫੈਟੀ ਲੀਵਰ?
ਦੇਖੋ, ਲੀ ਨਾਰਮਲ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਤੁਹਾਡੇ ਲੀਵਰ ਨੂੰ ਸੋਜ ਆ ਜਾਣਾ, ਉਹਨੂੰ ਅੰਗਰੇਜ਼ੀ ਦੇ ਵਿੱਚ ਤੁਸੀਂ ਫੈਟ ਚੜ੍ਹ ਜਾਣਾ, ਉਹਦੇ ਵਿੱਚ ਮੇਦ ਜਮ੍ਹਾਂ ਹੋ ਜਾਣਾ, ਉਹਦੇ ਵਿੱਚ ਉਹਨੂੰ ਕਹਿ ਲਓ ਫੈਟੀ ਲੀਵਰ ਆਪਾਂ ਕਹਿ ਦਿੰਦੇ ਹਾਂ। ਜਦੋਂ ਲੋੜ ਤੋਂ ਵੱਧ ਉਹਦੇ ਅੰਦਰ ਮੇਦ ਵਸ਼ਾ ਚੜ੍ਹ ਜਾਂਦਾ ਤਾਂ ਉਹ ਉਹਦੇ ਵਿੱਚ ਇੱਕ ਤਰ੍ਹਾਂ ਦੀ ਫੈਟ ਭਰ ਜਾਂਦੀ ਆ, ਉਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਹਾਂ। ਜਦੋਂ ਉਹ ਆਪਣਾ ਕੰਮ ਕਰਨਾ ਬਾਡੀ ਦੇ ਵਿੱਚ ਘਟਾ ਦਿੰਦਾ, ਉਲਟ ਤੁਹਾਡੇ 'ਤੇ ਫੈਟ ਵੀ ਜਿਹੜਾ ਬਾਡੀ 'ਤੇ ਚੜ੍ਹਨਾ ਹੋ ਜਾਂਦਾ। ਠੀਕ ਹੈ ਜੀ, ਇਹ ਨਾਰਮਲ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਫੈਟੀ ਲੀਵਰ ਕਹਿ ਸਕਦੇ ਹਾਂ ਜੀ।
ਅੱਛਾ, ਫੈਟੀ ਲੀਵਰ ਜਿਹੜਾ ਇਹਦੇ ਕਾਰਨ ਕੀ ਬਣਦੇ ਨੇ ਜੀ ਫੈਟੀ ਲੀਵਰ? ਫਿਰ ਇਹ ਵੀ ਦੱਸ ਦਿਓ ਵੀ ਹੁੰਦਾ ਕਿਉਂ ਹੈ, ਕੀ ਕਾਰਨ ਹੁੰਦੇ ਨੇ ਜੀ ਫੈਟੀ ਲੀਵਰ ਦੇ?
ਦੇਖੋ, ਫੈਟੀ ਲੀਵਰ ਦੇ ਕਾਰਨ ਇਹੀ ਹੈ ਵੀ ਜਦੋਂ ਆਪਣੀ ਆਪਾਂ ਜੀਭ ਨੂੰ ਬੇਸਮਝੀ ਦੇ ਨਾਲ ਖਾਣਾ ਦੇਣਾ, ਹੈ ਨਾ। ਇੱਕ ਬੰਦਾ ਤਾਂ ਹੁਣ ਦੇਖੋ ਟਾਈਮ ਦੇ ਨਾਲ ਖਾਣਾ ਖਾਊਗਾ, ਭੁੱਖ ਲੱਗੇ ਤੋਂ ਖਾਣਾ ਖਾਊਗਾ। ਹੁਣ ਦੂਜਾ ਆਪਾਂ ਤੁਸੀਂ ਦੇਖੋ ਵੀ ਕਿਤੇ ਆਪਾਂ ਜਾਂਦੇ ਹਾਂ, ਚਲੇ ਜਾਂਦੇ ਹਾਂ, ਹੈ ਨਾ, ਤੇ ਉੱਥੇ ਜਾ ਕੇ ਕਹਿੰਦੇ ਹਾਂ ਵੀ ਲਿਆਓ ਜੀ ਚਰ ਚਾਹ ਧਰ ਲਓ, ਚਾਹ ਦੇ ਨਾਲ ਫਿਰ ਸਮੋਸੇ ਵੀ ਚੱਲਦੇ ਆ, ਬ੍ਰੈਡ ਪਕੌੜੇ, ਪਤਾ ਨਹੀਂ ਕੀ ਕੀ ਆਪਾਂ ਖਾਂਦੇ ਹਾਂ, ਹੈ ਨਾ। ਬੰਦਾ ਕਹਿੰਦਾ, ਇੱਕ ਤਾਂ ਪਾਸੇ ਬੰਦਾ ਕਹਿ ਦਿੰਦਾ ਵੀ ਮੈਨੂੰ ਭੁੱਖ ਨਹੀਂ ਹੈਗੀ, ਦੂਜੇ ਪਾਸੇ ਬੰਦਾ ਉਹ ਧੱਕੇ ਨਾਲ ਚਾਰ ਸਮੋਸੇ ਚਾਰ ਬ੍ਰੈਡ ਉਹਨੇ ਰੱਜ ਕੇ ਖਾ ਵੀ ਜਾਣੇ ਆ। ਉਹ ਕਾਰਨ ਨੇ ਮੇਨ ਜਿਹੜੇ ਫੈਟੀ ਲੀਵਰ ਦੇ। ਜਦੋਂ ਤੁਸੀਂ ਬਿਨਾਂ ਭੁੱਖ ਤੋਂ ਬਿਨਾਂ ਵਜ੍ਹਾ ਤੋਂ ਖਾਣਾ ਖਾਂਦੇ ਹੋ, ਬਿਨਾਂ ਟਾਈਮ ਬੰਨੇ ਤੋਂ ਜਿਹੜਾ ਖਾਣਾ ਖਾਂਦੇ ਹੋ, ਜੇ ਇਨਸਾਨ ਉਦੋਂ ਹੀ ਉਹਦਾ ਲੀਵਰ ਫੈਟੀ ਹੁੰਦਾ ਜਦੋਂ ਤੁਸੀਂ ਮੰਨ ਲਓ ਹੁਣ ਤੁਸੀਂ ਸਵੇਰੇ ਦੁਪਹਿਰੇ ਤਿੰਨ ਟਾਈਮ ਖਾਣਾ ਖਾਣਾ, ਤੁਸੀਂ ਸਵੇਰੇ ਤੁਹਾਨੂੰ ਭੁੱਖ ਨਹੀਂ, ਤੁਹਾਡੀ ਮਾਤਾ ਨੇ ਕਹਿ ਦੇਣਾ ਵੀ ਨਾ ਖਾ ਜੇ ਭੁੱਖ ਨਹੀਂ ਹੈਗੀ। ਅਸਲ ਦੇ ਵਿੱਚ ਭੁੱਖ ਲੱਗੇ ਤੋਂ ਖਾਣਾ ਖਾਣਾ ਚਾਹੀਦਾ। ਜਦੋਂ ਅਸੀਂ ਬਿਨਾਂ ਭੁੱਖ ਤੋਂ ਖਾਣਾ ਖਾਂਦੇ ਹਾਂ ਤਾਂ ਸਾਡਾ ਲੀਵਰ ਜਦੋਂ ਉਹਨੂੰ ਹਜ਼ਮ ਕਰਨ ਲਈ ਤਿਆਰ ਨਹੀਂ ਹੈਗੀ, ਜਦੋਂ ਸਾਡੀ ਜਠਰ ਅਗਨੀ ਪ੍ਰਦੀਪਤੇ ਨਹੀਂ ਹੈਗੀ, ਉਹ ਜਾਗੀ ਹੋਈ ਉਹ ਨਹੀਂ ਹੈਗੀ, ਉਹ ਬਲੇ ਨਹੀਂ ਰਹੀ, ਤਾਂ ਉਹਨੂੰ ਪਚਾਊਗਾ ਕਿਵੇਂ? ਜਦੋਂ ਉਹ ਪਚਦਾ ਨਹੀਂ ਹੈਗਾ ਤਾਂ ਸਾਡੇ ਲੀਵਰ 'ਤੇ ਹੋਰ ਜਿਹੜਾ ਦਬਾਅ ਪੈਂਦਾ, ਦਬਾਅ ਪੈਣ ਦੇ ਨਾਲ ਜਿਹੜਾ ਸਾਡਾ ਲੀਵਰ ਫੈਟੀ ਹੁੰਦਾ।
ਪਰ ਅਸੀਂ ਤਾਂ ਜੀ ਅਗਰ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਹਾਂ ਜਾਂ ਅਸੀਂ ਬਾਹਰ ਫੀਲਡ ਦੇ ਵਿੱਚ ਵੀ ਕੰਮ ਕਰਦੇ ਹਾਂ, ਅਸੀਂ ਤਾਂ ਘੜੀ ਦੇਖ ਕੇ ਖਾਂਦੇ ਜੀ ਕਿ ਇੱਕ ਵੱਜ ਗਿਆ ਅਤੇ ਜੀ ਸ਼ਾ ਸਾਡੇ ਲੰਚ ਦਾ ਟਾਈਮ ਹੋ ਗਿਆ, ਨੌ ਵੱਜ ਕੇ ਸਾਡੇ ਬ੍ਰੇਕਫਾਸਟ ਦਾ ਟਾਈਮ ਹੋ ਗਿਆ, ਅੱਠ ਜਾਂ ਨੌ ਸ਼ਾਮ ਦੇ ਹੋ ਗਏ ਅਤੇ ਸਾਡਾ ਡਿਨਰ ਦਾ ਟਾਈਮ ਹੋ ਗਿਆ। ਪਰ ਤੁਸੀਂ ਕਹਿ ਰਹੇ ਹੋ ਕਿ ਭੁੱਖ ਲੱਗੀ 'ਤੇ ਖਾਣਾ ਚਾਹੀਦਾ।
ਦੇਖੋ ਜੀ, ਜਿਹੜੇ ਵੀ ਜਿੰਨੇ ਵੀ ਤੁਸੀਂ ਦੇਖਿਆ ਦਫ਼ਤਰਾਂ ਦੇ ਵਿੱਚ ਭੁੱਖ ਮਤਲਬ ਟਾਈਮ ਦੇਖ ਕੇ ਤੁਸੀਂ ਗੱਲ ਕੀਤੀ ਹੈ ਵੀ ਟਾਈਮ ਦੇਖ ਕੇ ਖਾਣਾ ਖਾਂਦੇ ਆ, ਤੁਸੀਂ ਉਹਨਾਂ ਨੂੰ ਇੱਕ ਨੂੰ ਵੀ ਜਾ ਕੇ ਪੁੱਛਿਓ ਵੀ ਤੰਦਰੁਸਤ ਹੈਗਾ, ਕਿਸੇ ਦਾ ਪੇਟ ਅੰਦਰ ਹੈਗਾ ਜਾਂ ਕਿਸੇ ਦਾ ਹਾਜ਼ਮਾ ਠੀਕ ਹੈਗਾ। ਜਿਹੜੇ ਇਨਸਾਨ ਨੂੰ ਭੁੱਖ ਲੱਗੇ ਤੋਂ ਖਾਣਾ ਜਿਹੜਾ ਖਾਂਦਾ ਬੰਦਾ, ਉਹ ਕਦੇ ਬੰਦਾ ਬਿਮਾਰ ਨਹੀਂ ਹੁੰਦਾ, ਉਹ ਸਦਾ ਤੰਦਰੁਸਤ ਰਹੂਗਾ। ਜਦੋਂ ਤੁਹਾਡਾ ਹਾਜ਼ਮਾ ਹੀ ਨਹੀਂ ਹੈਗਾ, ਤੁਹਾਡਾ ਢਿੱਡ ਪੇਟ ਤੁਹਾਡਾ ਲੀਵਰ ਮੰਗੇ ਨਹੀਂ ਰਿਹਾ ਵੀ ਮੈਨੂੰ ਰੋਟੀ ਲਿਆਓ, ਮੈਨੂੰ ਖਾਣਾ ਦਿਓ, ਅਸੀਂ ਬਿਨਾਂ ਵਜ੍ਹਾ ਤੋਂ ਉਹਦੇ ਅੰਦਰ ਸਿੱਟਾਂਗੇ ਤਾਂ ਤੁਸੀਂ ਇਹ ਤ ਇੱਕ ਤਰ੍ਹਾਂ ਦਾ ਕਹਿ ਲਓ ਵੀ ਅੰਦਰ ਉਹ ਗੰਦ ਗੰਦਗੀ ਸਾਡੇ ਫੈਲੂਗੀ, ਉਹ ਜਮ੍ਹਾਂ ਹੀ ਹੋਏਗੀ। ਠੀਕ ਹੈ ਜੀ। ਤੁਸੀਂ ਕਦੇ ਵੀ ਕਿਸੇ ਜਾਨਵਰ ਨੂੰ ਦੇਖਿਆ ਵੀ ਉਹ ਬਿਨਾਂ ਟਾਈਮ ਤੋਂ ਜਾਂ ਬਿਨਾਂ ਵਜ੍ਹਾ ਤੋਂ ਖਾਂਦੇ ਖਾ ਖਾਣਾ ਖਾਣ ਉਹ? ਤੁਸੀਂ ਕਦੇ ਵੀ ਮੱਝਾਂ ਨੂੰ ਵੀ ਦੇਖ ਲਿਓ, ਤੁਸੀਂ ਮੱਝਾਂ ਜਦੋਂ ਖਾਣਾ ਖਾਂਦੀਆਂ, ਖਾਣਾ ਖਾ ਲੈਣਗੀਆਂ ਰੱਜ ਕੇ, ਤਾਂ ਬਾਅਦ ਦੇ ਵਿੱਚ ਉਹਨੂੰ ਹਜਮ ਕਰਦੀਆਂ। ਹਜਮ ਕਰਨ ਲਈ ਸਾਡੇ ਲੋਕ ਕੀ ਕਰਦੇ ਆ, ਸਾਡਿਆਂ ਨੇ ਬਿਨਾਂ ਟਾਈਮ ਤੋਂ ਖਾਣਾ, ਬਿਨਾਂ ਟਾਈਮ ਤੋਂ ਖਾ ਕੇ ਬੈੱਡ ਦੇ ਵਿੱਚ ਰਜਾਈਆਂ ਦੇ ਵਿੱਚ ਵੜ ਜਾਣਾ। ਅੱਜ ਦੇ ਟਾਈਮ 'ਚ ਤੁਸੀਂ ਦੇਖ ਲਓ ਸਰਦੀਆਂ ਦੇ ਵਿੱਚ, ਉਹ ਫਿਰ ਤੁਸੀਂ ਦੇਖੋ ਵੀ ਸਾਰਾ ਖਾਣਾ ਅੰਦਰੇ ਜੰਮਣਾ। ਤੁਸੀਂ ਕਦੇ ਵੀ ਕਿਸੇ ਪੰਛੀ ਨੂੰ ਦੇਖਿਆ ਵੀ ਸ਼ਾਮ ਟਾਈਮ ਉਹ ਚੋਗ ਚੁਗਦਾ? ਤੁਸੀਂ ਕਦੇ ਵੀ ਸਾਰੇ ਪੰਛੀਆਂ ਨੂੰ ਦੇਖ ਲਓ, ਸਵੇਰ ਟਾਈਮ ਚੋਗ ਚੁਗਦੇ ਆ, ਕਿਉਂਕਿ ਉਹ ਪੂਰਾ ਦਿਨ ਉਹਨਾਂ ਨੇ ਸਵੇਰ ਦੀ ਭੁੱਖ ਨੂੰ ਸ਼ਾਮ ਤੱਕ ਉਹਨਾਂ ਨੇ ਆਪਣੇ ਖਾਣੇ ਨੂੰ ਜਿਹੜਾ ਹਜ਼ਮ ਕਰ ਦੇਣਾ। ਸਾਡੇ ਲੋਕ ਕੀ ਕਰਦੇ ਆ, ਸਵੇਰੇ ਪੇਟ ਨੂੰ ਭੁੱਖਾ ਰੱਖਦੇ ਆ, ਸ਼ਾਮ ਨੂੰ ਫਿਰ ਰੱਜ ਕੇ ਖਾਣਾ ਖਾਂਦੇ ਆ। ਇਹ
ਬ੍ਰੇਕਫਾਸਟ ਤਾਂ ਹਲਕਾ ਹੀ ਖਾਈਦਾ ਜੀ,
ਬ੍ਰੇਕਫਾਸਟ ਤੁਹਾਡਾ ਜੀ ਬਹੁਤ ਰੱਜਵਾਂ ਹੋਣਾ ਚਾਹੀਦਾ, ਚਾਹੇ ਤੁਹਾਡਾ ਪੇਟ ਨਹੀਂ ਜੀ, ਬ੍ਰੇਕਫਾਸਟ ਤੁਹਾਡਾ ਰੱਜਵਾਂ ਹੋਣਾ ਚਾਹੀਦਾ, ਚਾਹੇ ਤੁਹਾਡਾ ਪੇਟ ਦੁਖਣ ਲੱਗ ਜਾਵੇ, ਬ੍ਰੇਕਫਾਸਟ ਤੁਹਾਡਾ ਇੰਨਾ ਹੈਵੀ ਹੋਣਾ ਚਾਹੀਦਾ।
ਹਲਕਾ ਨਹੀਂ ਹੋਣਾ ਚਾਹੀਦਾ।
ਉਹ ਕਹਿੰਦੇ ਨਹੀਂ ਕਿਸੇ ਨੇ ਬੰ ਸਿਆਣੇ ਨੇ ਬੰਦੇ ਨੇ ਕਿਹਾ ਵੀ ਜਿਹੜਾ ਤੁਹਾਡਾ ਸਵੇਰ ਦਾ ਖਾਣਾ ਉਹ ਮਹਾਰਾਜਿਆਂ ਵਰਗਾ, ਦੁਪਹਿਰ ਨੂੰ ਫਕੀਰਾਂ ਵਰਗਾ ਅਤੇ ਰਾਤ ਨੂੰ ਮੰਗਤਿਆਂ ਵਰਗਾ ਖਾਣਾ ਹੋਣਾ ਚਾਹੀਦਾ, ਜੇ ਬੰਦੇ ਨੇ ਆਪਣੇ ਸਰੀਰ ਨੂੰ ਜਿਹੜਾ ਫਿੱਟ ਰੱਖਣਾ। ਬਹੁਤ ਸਾਰੇ ਲੋਕ ਕਹਿ ਦਿੰਦੇ ਆ ਜੀ ਸਾਡਾ ਪੇਟੇ ਫੁੱਲੀ ਜਾਂਦਾ, ਪੇਟੇ ਫੁੱਲੀ ਜਾਂਦਾ। ਉਹ ਇਹੀ ਕਾਰਨ ਹੈ, ਜਦੋਂ ਤੁਹਾਡਾ ਲੀਵਰ ਹਜ਼ਮ ਹੀ ਨਹੀਂ ਕਰਦਾ, ਉਹ ਤੁਹਾਡਾ ਗੰਦ ਅੰਦਰੇ ਜਮਾਈ ਜਾ ਰਿਹਾ, ਅੰਤੜੀ ਦੇ ਵਿੱਚ ਤੁਹਾਡਾ ਗੰਦ ਭਰੀ ਜਾ ਰਿਹਾ। ਉਹ ਇੱਕ ਤਰ੍ਹਾਂ ਦਾ ਜਿਵੇਂ ਤੁਸੀਂ ਦੇਖਿਆ ਵੀ ਤੁਸੀਂ ਦੇਖੋ ਕੁਦਰਤ ਦਾ ਲਾ ਏ, ਜੇ ਤੁਸੀਂ ਇੱਕ ਜਗ੍ਹਾ ਪਾਣੀ ਨੂੰ ਗਲਾਸ 'ਚ ਪਾ ਕੇ ਰੱਖ ਦੋਗੇ ਜਾਂ ਚੁੱਭੇ ਦੇ ਵਿੱਚ ਪਾਣੀ ਨੂੰ ਖੜਾ ਦੋਗੇ ਤਾਂ ਉਹਦੇ 'ਚ ਵੀ ਹਰਿਆਲੀ ਜੰਮਣ ਲੱਗ ਜਾਂਦੀ ਹੈ। ਸੇਮ ਇੱਦਾਂ ਹੀ ਸਾਡੀ ਅੰਤੜੀ ਦੇ ਵਿੱਚ ਹੁੰਦਾ। ਉਹੀ ਜਿਹੜੀ ਜੰਮ ਕੇ ਅੰਦਰ ਹਰਿਆਲੀ ਫੰਗਸ ਜੰਮ ਕੇ ਉਹੀ ਸਾਡੇ ਜਿਹੜਾ ਮੇਦ ਵਧਾਉਂਦੀ ਹੈ, ਉਹੀ ਸਾਡਾ ਜਿਹੜੀ ਪੇਟ 'ਤੇ ਫੈਟ ਲੈ ਕੇ ਆਉਂਦੀ ਹੈ ਜੀ।
ਜੀ ਜੀ। ਤੇ ਫਿਰ ਜਿਹੜਾ ਫੈਟੀ ਲੀਵਰ ਹੈਗਾ ਜੀ, ਇਹ ਹੋ ਹੋ ਕਿਵੇਂ ਜਾਂਦਾ? ਸ਼ੇਪ ਚੇਂਜ ਹੋ ਜਾਂਦੀ ਹੈ ਇਹਦੀ ਜਾਂ ਤੁਸੀਂ ਕਹਿ ਰਹੇ ਹੋ ਕਿ ਸਵੈਲਿੰਗ ਹੋ ਕੇ ਕਿਹੋ ਜਿਹਾ ਹੋ ਜਾਂਦਾ ਜੀ ਫਿਰ?
ਦੇਖੋ ਸਵੈਲਿੰਗ ਹੋ ਕੇ ਹੁਣ ਆਪਾਂ ਉਹੀ ਚੀਜ਼ ਦਿਖਾਉਂਦੇ ਹਾਂ ਤੁਹਾਨੂੰ, ਜਿਹੜਾ ਨੋਰਮਲ ਇਨਸਾਨ ਦਾ ਜਿਹੜਾ ਬਿਲਕੁਲ ਵਧੀਆ ਪਰਫੈਕਟ ਖਾਣਾ ਖਾਂਦਾ, ਅਸਲ ਦੇ ਵਿੱਚ ਖਾਣਾ ਇਨਸਾਨ ਨੂੰ ਕੱਚਾ ਹੀ ਖਾਣਾ ਚਾਹੀਦਾ। ਜਿਵੇਂ ਤੁਸੀਂ ਦੇਖਿਆ ਫਕੀਰ ਲੋਕ, ਬਾਬਾ ਫਰੀਦ ਸਾਹਿਬ, ਤੁਸੀਂ ਦੇਖੋ ਵੀ ਇਹ ਕਹਿ ਲਓ ਵੀ ਉਹ ਇੱਕੋ ਟਾਈਮ ਲਗਭਗ ਖਾਣਾ ਖਾਂਦੇ ਸੀਗੇ, ਠੀਕ ਹੈ। ਉਹ ਤੁਸੀਂ ਦੇਖੋ ਇਨਸਾਨ ਨੂੰ ਇੰਨਾ ਅੱਜ ਕੱਲ੍ਹ ਲੋਕ ਸਾਡੇ ਕਰਦੇ ਕਿਉਂ ਆ? ਸਾਡੇ ਲੋਕ ਖਾਣ ਵਾਸਤੇ ਜਿਉਂਦੇ ਨੇ, ਜਿਉਣ ਵਾਸਤੇ ਨਹੀਂ ਖਾਂਦੇ, ਠੀਕ ਹੈ ਜੀ। ਉਹ ਚੀਜ਼ ਨੇ ਸਾਨੂੰ ਬਿਮਾਰ ਕਰ ਲਿਆ। ਹੁਣ ਤੰਦਰੁਸਤ ਲੀਵਰ ਆ ਜਿਹੜਾ ਬੰਦੇ ਦਾ, ਇਹ ਤੰਦਰੁਸਤ ਲੀਵਰ ਆ, ਬਿਲਕੁਲ ਕਲੀਨ ਪਿਆ, ਇਹ ਤੰਦਰੁਸਤ ਲੀਵਰ ਆ ਸਾਡਾ। ਤੁਸੀਂ ਦੇਖੋ ਹੁਣ ਜਿਹੜੇ ਬੰਦੇ ਤਲਿਆ ਹੋਇਆ ਵੱਧ ਖਾਂਦੇ ਆ, ਉਹਨਾਂ ਦਾ ਲੀਵਰ ਇਹ ਬਣ ਜਾਂਦਾ, ਇਹ ਬਦਲ ਲਿਆ ਇਹਨਾਂ ਨੇ, ਰੰਗ ਬਦਲ ਲਿਆ ਆਪਣਾ ਉਹਨਾਂ ਦਾ। ਇਹ ਜਿਹੜੇ ਹੁਣ ਬੰਦੇ ਰੱਜਵੀਂ ਸ਼ਰਾਬ ਪੀਂਦੇ ਆ ਵੀ ਸਵੇਰੇ ਅਸੀਂ ਉੱਠਦੀ ਸਾਰੇ ਪੈਗ ਲਾਉਣਾ ਜਾਂ ਸ਼ਾਮ ਨੂੰ ਜ਼ਿਆਦਾ ਰੱਜ ਕੇ ਪੀਣੀ ਹੈ, ਉਹਨਾਂ ਦਾ ਆਹ ਲੀਵਰ, ਲੀਵਰ ਸੋਰੈਸਿਸ ਕਹਿ ਦਿੰਦੇ ਆ, ਜਿਹੜਾ ਲਗਭਗ ਐਂਡ ਵਾਲੀ ਸਟੇਜ 'ਤੇ ਉਹ ਚਲੇ ਜਾਂਦਾ। ਬਹੁਤ ਲੋਕ ਅੱਜ ਕੱਲ੍ਹ ਇਸ ਬਿਮਾਰੀ ਤੋਂ ਜਿਹੜੇ ਪੀੜਤ ਹੈਗੇ ਆ, ਜਦੋਂ ਐਂਡ 'ਤੇ ਹੀ ਤੁਸੀਂ ਕਹਿ ਲਓ ਵੀ ਜਦੋਂ ਅੱਜ ਕੱਲ੍ਹ ਲੀਵਰ 'ਚ ਲੋਕਾਂ ਦੇ ਕੈਂਸਰ ਬਹੁਤ ਬਣ ਰਿਹਾ, ਠੀਕ ਹੈ ਜੀ, ਉਹ ਐਂਡ ਵਾਲੀ ਸਟੇਜ ਇਹ ਆ ਜਾਂਦੀ ਆ। ਦੇਖੋ ਤੁਸੀਂ ਦੇਖੋ ਲੀਵਰ ਦੇ ਵਿੱਚ ਫੋੜਿਆਂ ਵਾਂਗੂ ਸਾਡਾ ਲੀਵਰ ਹੋ ਜਾਂਦਾ ਉਸ ਟਾਈਮ ਜਦੋਂ ਕੈਂਸਰ ਦੀ ਸਟੇਜ ਆ ਗਈ ਜਾਂ ਲੀਵਰ ਸੋਰੈਸਿਸ ਜਿਹੜਾ ਇੰਨਾ ਕੁ ਜ਼ਿਆਦਾ ਵੱਧ ਜਾਂਦਾ, ਫਿਰ ਉਹ ਕੈਂਸਰ ਹੀ ਬਣਦਾ ਅਖੀਰ ਦੇ ਵਿੱਚ ਜਾ ਕੇ, ਹੈ ਨਾ। ਜਿੰਨਾ ਤੇਜ਼ਾਬ ਬਣਦਾ ਲੋਕਾਂ ਦੇ ਅੰਦਰ, ਉਹ ਸਾਰਾ ਫੈਟੀ ਲੀਵਰ ਕਰਕੇ ਹੀ ਬਣਦਾ, ਕਿਉਂਕਿ ਖਾਣਾ ਤੁਹਾਡਾ ਜਦੋਂ ਪਚਦਾ ਨਹੀਂ, ਉਹ ਅਮਲਤਾ ਦਾ ਰੂਪ ਧਾਰਨ ਕਰ ਲੈਂਦਾ, ਜਿਹਨੂੰ ਤੁਸੀਂ ਆਪਣੀ ਮਾਡਰਨ ਸਾਇੰਸ ਦੇ ਵਿੱਚ ਐਸਿਡਿਟੀ ਕਹਿ ਦਿੰਦੇ ਹੋ, ਗੈਸ ਕਹਿ ਦਿੰਦੇ ਹੋ, ਤੇਜ਼ਾਬ ਕਹਿ ਦਿੰਦੇ ਹੋ ਉਹਨੂੰ। ਉਹ ਚੀਜ਼ ਤੁਹਾਡੇ ਲੀਵਰ ਦੇ ਵਿੱਚ ਪਿੱਤ ਵਧਣ ਦੇ ਕਾਰਨ ਜਿਹੜਾ ਹੈਗਾ ਤੁਹਾਡਾ ਤੇਜ਼ਾਬ ਜ਼ਿਆਦਾ ਉਬਾਲਾ ਮਾਰਦਾ। ਕਈਆਂ ਦੇ ਤਾਂ ਸਵੇਰੇ ਸਵੇਰੇ ਕਈ ਕਹਿੰਦੇ ਆ ਸਾਨੂੰ ਬਰੱਸ਼ ਕਰਨ ਦੇ ਟਾਈਮ ਜਿਹੜਾ ਪੀਲਾ ਪਾਣੀ ਨਿਕਲਦਾ, ਅੰਦਰੋਂ ਜ਼ਹਿਰ ਨਿਕਲਦੀ ਹੈ, ਸਾਨੂੰ ਉਲਟੀਆਂ ਕਰਕੇ ਅਸੀਂ ਕੱਢਦੇ ਹਾਂ, ਉਹ ਫੇਰ ਨਿਕਲਦਾ। ਉਹ ਫੇਰ ਕੀ ਕਰਦੇ ਹਾਂ, ਬਰੱਸ਼ ਕਰਕੇ ਬਾਅਦ ਦੇ ਵਿੱਚ ਕਰਾਰੀ ਜੀ, ਕੈੜੀ ਜੀ, ਤੇਜ਼ ਮਿੱਠੇ ਵਾਲੀ ਅਤੇ ਤੇਜ਼ ਪੱਤੀ ਵਾਲੀ ਚਾਹ ਪੀ ਲੈਂਦੇ ਹਾਂ। ਹੁਣ ਬੰਦੇ ਕਈ ਕਹਿ ਦਿੰਦੇ ਆ ਵੀ ਅਸੀਂ ਜੀ ਦਾਰੂ ਨਹੀਂ ਪੀਂਦੇ, ਸਾਡੇ ਫਿਰ ਵੀ ਤੇਜ਼ਾਬ ਬਣਦਾ, ਲੀਵਰ ਫੈਟੀ ਬਣਦਾ। ਉਹ ਜਿਹੜੀ ਸ਼ਰਾਬ ਸ਼ਰਾਬ ਦੇ ਨਾਲੋਂ ਮੈਂ ਇਹ ਕਹਿਣਾ ਹੁੰਦਾ ਵੀ ਦਸ ਗੁਣਾ ਵੱਧ ਜ਼ਹਿਰ ਆ ਜਿਹੜੀ ਤੁਸੀਂ ਚਾਹ ਪੀਂਦੇ ਹੋ, ਉਬਾਲੀਆਂ ਦੇ ਦੇ ਕੇ ਉਹਨੂੰ ਪੀਂਦੇ ਹੋ, ਉਹ ਤੁਹਾਡੀ ਸ਼ਰਾਬ ਦੇ ਨਾਲੋਂ ਵੱਧ ਜਿਹੜਾ ਲੀਵਰ ਨੂੰ ਫੈਟੀ ਕਰਦੀ ਹੈ ਜੀ।
ਤੇ ਫਿਰ ਚਾਹ ਪੀਣ ਦਾ ਵੀ ਕੋਈ ਢੰਗ ਹੋਊਗਾ ਜੀ?
ਦੇਖੋ ਚਾਹ ਪੀਣ ਦਾ ਕੋਈ ਢੰਗ ਹੈ, ਇੱਕ ਤਾਂ ਚਾਹ ਤੁਹਾਡੀ ਲੰਬੀ ਪੱਤੀ ਵਾਲੀ ਹੋਣੀ ਚਾਹੀਦੀ ਹੈ, ਸ਼ੁੱਧ ਲੰਬੀ ਪੱਤੀ ਵਾਲੀ।
ਲੰਬੀ ਪੱਤੀ ਵਾਲੀ।
ਜਿਹੜੀ ਤੁਸੀਂ ਹੁਣ ਦਾਣੇਦਾਰ ਚਾਹ ਲੈਂਦੇ ਹੋ, ਉਹ ਸਾਰੀ ਕੈਮੀਕਲ ਨਾਲ ਭਰੀ ਹੋਈ ਚਾਹ ਏ, ਠੀਕ ਹੈ ਜੀ। ਤੁਸੀਂ ਲੰਬੀ ਪੱਤੀ ਵਾਲੀ ਚਾਹ ਲਓ, ਪਾਣੀ ਨੂੰ ਉਬਾਲੋ, ਪਾਣੀ ਉਬਾਲ ਕੇ ਬਾਅਦ ਦੇ ਵਿੱਚ ਪੱਤੀ ਪਾਓ। ਅਸੀਂ ਕੀ ਕਰਦੇ ਹਾਂ, ਅਸੀਂ ਰਿੰਨ ਰਿੰਨ ਕੇ ਉਹਨੂੰ ਐਨ ਤੜਕੇ ਲਾ ਲਾ ਕੇ, ਮਿੱਠਾ ਪਾ ਪਾ ਕੇ ਉਹਦੇ ਵਿੱਚ ਉਹਨੂੰ ਸਗੋਂ ਹੋਰ ਜ਼ਹਿਰ ਬਣਾਉਂਦੇ ਹਾਂ। ਉਹ ਚੀਜ਼ ਸਾਡੇ ਲੀਵਰ ਨੂੰ ਗਾਲਦੀ ਆ, ਜਦ ਕਿ ਚਾਹ ਇੰਨੀ ਮਾੜੀ ਚੀਜ਼ ਨਹੀਂ, ਸਾਡਾ ਬਣਾਉਣ ਦਾ ਜਿਹੜਾ ਢੰਗ ਆ ਉਹ ਮਾੜਾ ਬਹੁਤ ਹੈ ਜੀ।
ਜੀ ਜੀ ਜੀ। ਅੱਛਾ, ਤੇ ਫਿਰ ਜੀ ਇਹ ਫੈਟੀ ਲੀਵਰ ਨੂੰ ਰੋਕਿਆ ਜਾ ਸਕਦਾ ਹੈ ਵੀ ਸਾਡਾ ਫੈਟੀ ਲੀਵਰ ਹੋਵੇ ਹੀ ਨਾ?
ਬਿਲਕੁਲ ਰੋਕਿਆ ਰੋਕਿਆ ਜਾ ਸਕਦਾ, ਤੁਸੀਂ ਘਰ ਬਹਿ ਕੇ ਰੋਕ ਸਕਦੇ ਹੋ ਜੀ ਇਹਨੂੰ, ਕੁਛ ਵੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਹੁਣ ਆਪਾਂ ਫੈਟੀ ਲੀਵਰ ਦਾ ਦੱਸਦੇ ਹਾਂ ਨੁਕਤਾ।
ਵੀ ਜਿਨ੍ਹਾਂ ਨੇ ਘਰ ਬਹਿ ਕੇ ਫੈਟੀ ਲੀਵਰ ਠੀਕ ਕਰਨਾ, ਪਹਿਲਾਂ ਤਾਂ ਨੋਰਮਲ, ਬਿਨਾਂ ਬਿਲਕੁਲ ਨੋਰਮਲ ਗੱਲ ਆਪਾਂ ਦੱਸਦੇ ਹਾਂ ਵੀ ਆਮ ਸਿਆਲ ਚੱਲ ਰਿਹਾ ਜੀ ਹੁਣ, ਸਰਦੀਆਂ ਦਾ ਮੌਸਮ, ਮੂਲੀ ਲੈ ਲੈਣੀ ਆ ਤੁਸੀਂ, ਮੂਲੀ ਨੂੰ ਕੱਦੂਕਸ਼ ਕਰ ਲਓ, ਸਭ ਤੋਂ ਸੌਖਾ ਤਰੀਕਾ ਕੱਦੂਕਸ਼ ਕਰੋ।
ਜੀ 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 ਠੀਕ ਹੈ ਜੀ,
ਕੱਦੂਕਸ਼ ਕਰਕੇ ਇਹਦਾ ਦੇਖੋ, ਇਹਦਾ ਪਾਣੀ ਆਪਾਂ ਨੇ ਨਿਚੋੜ ਲੈਣਾ ਜੀ।
ਇਸੇ ਤਰੀਕੇ ਨਾਲ ਜੀ ਜੀ ਜੀ
ਜੀ, ਇਹਦਾ ਪਾਣੀ ਨਿਚੋੜ ਕੇ ਕੱਢ ਲਓ।
ਤਾਂ ਖਾਸਾ ਨਿਕਲਿਆ ਹੈ ਜੀ ਪਾਣੀ ਤੇ।
ਬਿਲਕੁਲ ਬਿਲਕੁਲ, ਇੱਕ ਮੂਲੀ ਦੇ ਵਿੱਚ ਬਹੁਤ ਪਾਣੀ ਨਿਕਲਿਆ। ਤੁਸੀਂ ਇਹਦੇ ਇੱਕ ਚਮਚ ਵੀ ਲੈ ਲਓ ਅਗਰ ਨਾ, ਇੱਕ ਚਮਚ ਵੀ ਸਵੇਰੇ, ਉਹ ਵੀ ਤੁਹਾਡੇ ਫੈਟੀ ਲੀਵਰ ਠੀਕ ਕਰਨ ਵਾਸਤੇ ਬਹੁਤ ਹੈ।
ਅੱਛਾ ਜੀ, ਸਿਰਫ ਪਾਣੀ ਪਾਣੀ ਜੀ, ਕਮਾਲ ਹੈ।
ਸਿਰਫ ਪਾਣੀ ਪਾਣੀ ਜੀ, ਤੁਸੀਂ ਨਿਚੋੜ ਹੈ ਇਹਦਾ, ਤੁਸੀਂ ਉਹ ਕਹਿ ਲਓ ਵੀ ਐਕਸਟ੍ਰੈਕਟ ਕਹਿ ਦਿੰਦੇ ਆ ਜਿਹਨੂੰ ਅੱਜ ਕੱਲ੍ਹ ਮਾਡਰਨ ਲੋਕ ਐਕਸਟ੍ਰੈਕਟ ਕਹਿੰਦੇ ਆ ਨਾ, ਨਿਚੋੜ ਇਹਦਾ ਸੱਤ, ਉਹ ਚੀਜ਼ ਹੈ ਜੀ ਇਹ। ਤੁਸੀਂ ਇਹਦਾ ਇੰਨਾ ਕੁ, ਸਿਰਫ ਇੰਨਾ ਕੁ ਪੀ ਲਓ ਇਹਨੂੰ ਸਵੇਰੇ ਖਾਲੀ ਪੇਟ, ਤਾਂ ਬੰਦੇ ਦਾ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਦੁਬਾਰਾ ਜਿਹੜਾ ਹੈਗਾ ਲੀਵਰ ਫੈਟੀ ਚੈੱਕ ਕਰਾ ਲੈਣਾ ਜਾ ਕੇ, ਬਾਅਦ ਦੇ ਵਿੱਚ ਆਪੇ ਦੱਸੂਗਾ ਤੁਹਾਨੂੰ ਵੀ ਕਿੰਨਾ ਫਰਕ ਪੈ ਗਿਆ। ਚੈੱਕ ਕਰਾਉਣ ਦੀ ਜ਼ਰੂਰਤ ਵੀ ਨਹੀਂ, ਆਪਣਾ ਬੰਦੇ ਦਾ ਪੇਟ ਅਤੇ ਬੰਦੇ ਦੀ ਭੁੱਖ ਆਪਣੇ ਆਪ ਦੱਸਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਨ੍ਹਾਂ ਦਾ ਫਿਰ ਵੀ ਫੈਟੀ ਲੀਵਰ ਨਹੀਂ ਠੀਕ ਹੁੰਦਾ, ਵੀ ਕਈਆਂ ਦਾ ਜ਼ਿਆਦਾ ਵਧਿਆ ਹੁੰਦਾ, ਜਿਨ੍ਹਾਂ ਨੂੰ ਖਾਣ ਪੀਣ ਦੀ ਜ਼ਿਆਦਾ ਆਦਤ ਹੁੰਦੀ ਹੈ, ਇਹ ਕੜੂ ਲੈਣਾ, ਪੰਸਾਰੀ ਦੀ ਦੁਕਾਨ ਤੋਂ ਕੜੂ ਲੈ ਲਓ, ਇਹਦੀਆਂ ਚਾਰ ਪੰਜ ਡੰਡੀਆਂ ਲੈ ਲਓ, ਪੰਜ ਕੁ ਡੰਡੀਆਂ ਲੈ ਲਓ ਮੰਨ ਲਓ ਇੱਦਾਂ ਹੈ ਨਾ, ਪੰਜ ਕੁ ਡੰਡੀਆਂ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਦੇਣੀਆਂ, ਸਵੇਰੇ ਉੱਠ ਕੇ ਜੇ ਚੱਬਣੀ ਆ ਤਾਂ ਚੱਬ ਲਓ ਇਹਨੂੰ, ਇੱਦਾਂ ਹੀ ਚੱਬ ਲਓ, ਨਾਲ ਉਹ ਪਾਣੀ ਜ਼ਰੂਰ ਪੀਣਾ ਜਿਹਦੇ ਵਿੱਚ ਭਿਉਂਤੀਆਂ, ਪਾਣੀ ਜ਼ਰੂਰ ਪੀ ਲੈਣਾ।
ਜੀ, ਠੀਕ
ਤਾਂ ਲਗਭਗ ਦੋ ਘੰਟੇ ਤੁਸੀਂ ਪਾਣੀ ਉਹ ਪੀ ਜਾਣਾ, ਦੋ ਘੰਟੇ ਖਾਣਾ ਕੁਛ ਨਹੀਂ, ਔਰ ਤੁਸੀਂ ਲੀਵਰ ਦੇਖਿਓ ਤੁਹਾਡਾ ਕਿੰਨਾ ਕੁ ਜ਼ਿਆਦਾ ਜਲਦੀ ਹਲਕਾਪਨ ਆਏਗਾ।
ਠੀਕ ਹੈ।
ਅਤੇ ਜਿਨ੍ਹਾਂ ਦਾ ਪੇਟ ਨਹੀਂ ਘਟਦਾ ਉਹਨਾਂ ਵਾਸਤੇ ਵੀ ਬਹੁਤ ਇਹ ਅੰਮ੍ਰਿਤ ਦੇ ਸਮਾਨ ਹੈ ਬੂਟੀ। ਕੜੂ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲੈ ਲੈਣਾ ਜਾ ਕੇ ਅਤੇ ਇਸਤੇਮਾਲ ਕਰੋ, ਆਪਣੇ ਲੀਵਰ ਨੂੰ ਜਿਹੜਾ ਤੰਦਰੁਸਤ ਬਣਾਓ।
ਕਿੰਨਾ ਕਿੰਨੇ ਟਾਈਮ 'ਚ ਜੀ ਕਿੰਨਾ ਵਜ਼ਨ ਘਟ ਸਕਦਾ? ਤੁਸੀਂ ਕਹਿ ਰਹੇ ਹੋ ਵਜ਼ਨ ਵਾਸਤੇ ਵੀ ਕੜੂ ਬਹੁਤ ਵਧੀਆ ਚੀਜ਼ ਹੈ
ਦੇਖੋ ਜੀ, ਵਜ਼ਨ ਤਾਂ ਘਟਾਉਣਾ ਆਪਣੇ ਹੱਥ ਹੈ। ਜਿਹੜਾ ਬੰਦਾ ਹੁਣ ਪਰਹੇਜ਼ ਕਰੂਗਾ, ਮਿੱਠਾ, ਮੈਦਾ ਅਤੇ ਨਮਕ ਤਿੰਨੇ ਚੀਜ਼ਾਂ ਛੱਡੂਗਾ, ਤਾਂ ਲਗਭਗ ਮੈਂ ਕਹਿੰਦਾ ਨੈਚੁਰਲ ਤਰੀਕੇ ਨਾਲ ਦੋ ਤੋਂ ਤਿੰਨ ਕਿੱਲੋ ਜਿਹੜਾ ਬੰਦਾ ਇੱਕ ਮਹੀਨੇ 'ਚ ਆਰਾਮ ਨਾਲ ਘਟਾ ਸਕਦਾ ਬਿਨਾਂ ਦਵਾਈਆਂ ਤੋਂ ਜੀ।
ਜੀ। ਕੌੜੀਆਂ ਬਹੁਤ ਨੇ ਜੀ।
ਦੇਖੋ ਜੀ, ਕੌੜੀਆਂ ਚੀਜ਼ਾਂ ਫਿਰ ਫਾਇਦਾ ਕਰਦੀਆਂ, ਚਾਹੇ ਬਾਪੂ ਦੀਆਂ ਗਾਲਾਂ ਚਾਹੇ ਕੌੜੀਆਂ ਦਵਾਈਆਂ, ਉਹੀ ਫਾਇਦਾ ਕਰਦੀਆਂ ਹੁੰਦੀਆਂ। ਮਿੱਠਾ ਕਦੇ ਵੀ ਬੰਦੇ ਨੂੰ, ਮਿੱਠਾ ਬੋਲਣ ਵਾਲਾ ਇਨਸਾਨ ਵੀ ਖਰਾਬ ਕਰੂਗਾ, ਮਿੱਠੀਆਂ ਦਵਾਈਆਂ ਵੀ ਖਰਾਬ ਕਰਨਗੀਆਂ, ਅਤੇ ਮਿੱਠਾ ਖਾਧਾ ਵੀ ਸ਼ੂਗਰ ਬਹੁਤਾ ਜ਼ਿਆਦਾ ਕਰ ਦਿੰਦਾ। ਇਸ ਕਰਕੇ ਜਿਹੜੀਆਂ ਚੰਗਾ ਸਰੀਰ ਨੂੰ ਚੰਗਾ ਬਣਾਉਣ ਵਾਸਤੇ ਕੌੜੀਆਂ ਚੀਜ਼ਾਂ ਹੀ, ਜਿਹੜੀਆਂ ਕੌੜੀਆਂ ਦਵਾਈਆਂ ਹੀ ਅਸਰ ਕਰਦੀਆਂ। ਇਹਨੂੰ ਤੁਸੀਂ ਸਿਰਫ ਔਰ ਸਿਰਫ ਚੂਰਨ ਬਣਾ ਕੇ ਅੱਧਾ ਚਮਚ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ, ਸਵੇਰੇ ਖਾਲੀ ਪੇਟ ਉੱਠ ਕੇ ਉਹਨੂੰ ਕੋਸਾ ਜਿਹਾ ਕਰਕੇ ਖਾਲੀ ਪੇਟ ਪੀ ਜਾਣਾ, ਔਰ ਲਗਭਗ ਬੰਦੇ ਨੂੰ ਦੋ ਦਿਨ ਦੇ ਵਿੱਚ ਜਿਹੜਾ ਹੈਗਾ ਫੈਟੀ ਲੀਵਰ ਤੋਂ ਰਾਹਤ ਮਿਲਣੀ ਸ਼ੁਰੂ ਹੋਊਗੀ। ਜਿਹੜੇ ਬੰਦਿਆਂ ਦੀ ਇਸ ਸਾਈਡ ਤੋਂ ਬਹੁਤ ਜਿਹੜੇ ਹੈਗੇ ਆ, ਬੀਬੀਆਂ ਦੀ ਬੱਖੀ ਬਹੁਤ ਭਾਰੀ ਰਹਿੰਦੀ ਹੈ ਸੱਜੇ ਪਾਸੇ ਤੋਂ, ਵੀ ਪਿੱਛੇ ਨੂੰ ਦਰਦ ਘੁੰਮਦਾ ਸਾਡੇ, ਠੀਕ ਆ, ਉਹ ਇਸੇ ਕਾਰਨ ਆ ਕਿਉਂਕਿ ਲੀਵਰ ਦੀ ਸਾਡੀ ਸਟੇਜ ਆਹ ਦੇਖੋ, ਜਿੱਥੇ ਸਾਡੇ ਰਿਬਸ ਖਤਮ ਹੁੰਦੇ ਨੇ, ਆਹ ਸਾਡਾ ਲੀਵਰ ਪਿਆ, ਇਸ ਕਰਕੇ ਹੀ ਸਾਡਾ ਜਿਹੜਾ ਦਰਦ ਉਹ ਪਿੱਛੇ ਨੂੰ ਘੁੰਮਦਾ, ਆਹ ਲੀਵਰ ਇੱਥੇ ਤੱਕ ਜਾਂਦਾ ਸਾਡਾ, ਉਹ ਇਹ ਫੈਟੀ ਲੀਵਰ ਕਰਕੇ ਜਿਹੜਾ ਦਰਦ ਹੁੰਦਾ। ਇਹਨੂੰ ਤੁਸੀਂ ਲਓ ਔਰ ਬਹੁਤ ਜਲਦੀ ਜਿਹੜਾ ਤੁਹਾਡਾ ਲੀਵਰ ਇੱਕ ਕਲੀਨ ਹੁੰਦਾ ਜਾਊਗਾ, ਸਾਫ਼ ਹੁੰਦਾ ਜਾਊਗਾ ਅਤੇ ਫੈਟੀ ਲੀਵਰ ਤੋਂ ਵੀ ਤੁਹਾਨੂੰ ਨਿਜਾਤ ਮਿਲੂਗੀ।
ਅੱਛਾ ਜੀ, ਬਹੁਤ ਵਾਰ ਹੁੰਦਾ ਜੀ ਡਾਕਟਰ ਸਾਹਿਬ, ਜਿਹੜਾ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਬੰਦਾ ਬਹੁਤ ਹੇਰਵੇ ਕਰਦਾ ਹੈ ਘਰ ਦੇ ਵਿੱਚ ਘਰੇਲੂ ਕਦੇ ਜੀ, ਜਿਵੇਂ ਤੁਸੀਂ ਦੱਸਿਆ ਕਿ ਮੂਲੀਆਂ ਦਾ ਪਾਣੀ ਵੀ ਬਹੁਤ ਕੰਮ ਕਰਦਾ ਹੈ, ਇਹ ਕੜੇ ਵੀ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਪਾਣੀ ਵੀ ਬਹੁਤ ਬਾਕਮਾਲ ਹੈਗਾ, ਪਰ ਬਹੁਤੇ ਤੇ ਅਸਰ ਨਹੀਂ ਹੁੰਦਾ ਜੀ, ਫਿਰ ਉਹ ਕੀ ਕਾਰਨ ਹੁੰਦਾ ਜੀ?
ਦੇਖੋ ਜੀ, ਉਹ ਗੱਲ ਇੱਦਾਂ ਏ, ਹੁਣ ਮੈਨੂੰ ਵੀ ਕੜੇ ਕਈ ਬੰਦਿਆਂ ਨੇ ਫੋਨ ਕਰ ਲੈਂਦੇ ਆ ਜੀ, ਤੁਹਾਡਾ ਅਸੀਂ ਨੁਕਤਾ ਵਰਤਿਆ ਪਰ ਆਰਾਮ ਨਹੀਂ ਆਇਆ। ਆਰਾਮ ਤੁਸੀਂ ਦੇਖੋ, ਪਰਹੇਜ਼ ਤੁਸੀਂ ਨਹੀਂ ਕਰਨਾ, ਵਰਜਿਸ਼ ਤੁਸੀਂ ਨਹੀਂ ਕਰਨੀ, ਖਾਣ ਖਾਣ ਦੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਸਾਨੂੰ ਪਕਵਾਨ ਚਾਹੀਦੇ ਆ, ਠੀਕ ਹੈ ਜੀ। ਰਾਤ ਨੂੰ ਸਾਨੂੰ ਮਟਨ ਵੀ ਚਾਹੀਦਾ, ਮਟਰ ਪਨੀਰ ਵੀ ਚਾਹੀਦਾ, ਚੰਗੇ ਤੜਕੇ ਹੋਏ ਲੱਗੇ ਹੋਏ ਚਾਹੀਦੇ ਆ, ਨਾਲ ਦੇਸੀ ਘਿਓ ਵੀ ਚਾਹੀਦਾ, ਵਿੱਚ ਮੱਖਣੀ ਵੀ ਚਾਹੀਦੀ ਹੈ। ਔਰ ਕੰਮ ਸਾਨੂੰ ਕਰਨਾ ਨਾ ਪਵੇ, ਪੈ ਕੇ ਅਸੀਂ ਆਰਾਮ ਨਾਲ ਖਾ ਕੇ ਰਜਾਈ 'ਚ ਪੈ ਜਾਣਾ। ਉਸ ਇਨਸਾਨ ਨੂੰ ਤੁਸੀਂ ਆਰਾਮ ਕਿਵੇਂ ਕਹਿ ਸਕਦੇ ਹੋ ਵੀ ਕਿਵੇਂ ਆਰਾਮ ਆ ਜਾਊਗਾ ਜੀ? ਗੱਲ ਇਹ ਆ ਵੀ ਉਹ ਸਿਆਣਿਆਂ ਨੇ ਉੱਥੇ ਹੀ ਗੱਲ ਆ ਜਾਂਦੀ ਹੈ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਵੀ ਜਦੋਂ ਤੱਕ ਤੁਸੀਂ ਪਰਹੇਜ਼ ਨਹੀਂ ਕਰੋਗੇ ਤਦੋਂ ਤੱਕ ਜਿਹੜਾ ਇਲਾਜ ਹੈ ਨਹੀਂ ਹੁੰਦਾ ਹੁੰਦਾ ਜੀ।
ਜੀ ਜੀ ਜੀ।
ਜੀ।
ਅੱਛਾ, ਫਿਰ ਵੈਦ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਮਿਲ ਸਕਦੇ ਹੋ ਤੁਸੀਂ? ਬਹੁਤ ਵਾਰ ਹੁੰਦਾ ਜਦੋਂ ਅਜ਼ਮਾਏ ਹੋਏ ਨੁਸਖੇ ਜਿਹੜੇ ਨੇ ਅਜ਼ਮਾਉਣ ਤੋਂ ਬਾਅਦ ਵਾਰ-ਵਾਰ ਬਹੁਤ ਸਾਰਾ, ਫਿਰ ਮਿਲਣ ਦਾ ਕੀ ਢੰਗ ਹੈਗਾ ਜੀ ਤੁਹਾਡਾ?
ਜਿਹੜਾ ਮਿਲਣ ਦਾ ਢੰਗ ਆ ਜੀ ਸਾਡਾ, ਐਤਵਾਰ ਤੇ ਵੀਰਵਾਰ ਛੱਡ ਕੇ ਸੰਘੋਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ। ਅਤੇ ਹਰ ਐਤਵਾਰ ਨੂੰ ਲੁਧਿਆਣਾ ਦੁੱਗਰੀ ਦੇ ਵਿੱਚ ਤੂਰ ਮਾਰਕੀਟ ਦੇ ਵਿੱਚ ਸਾਨੂੰ ਤੁਸੀਂ ਹਰ ਐਤਵਾਰ ਨੂੰ ਮਿਲ ਸਕਦੇ ਹੋ। ਧੰਨਵਾਦ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਲੀਵਰ ਨੂੰ ਤੰਦਰੁਸਤ ਰੱਖ ਸਕਦੇ ਹਾਂ ਔਰ ਲੀਵਰ ਨੂੰ ਖਾਸ ਕਰਕੇ ਅਸੀਂ ਉਹਦਾ ਧਿਆਨ ਜਿਹੜਾ ਇਹਨਾਂ ਕੜਿਆਂ ਦੇ ਜ਼ਰੀਏ ਜਿਹੜੇ ਇਹ ਦੱਸੇ ਨੇ ਇਹਨਾਂ ਨੇ ਔਰ ਮੂਲੀ ਦੇ ਪਾਣੀ ਜ਼ਰੀਏ ਜਿਹੜਾ ਅਸੀਂ ਆਪਣੀ ਲੀਵਰ ਨੂੰ ਸਰਦੀਆਂ ਦੇ ਵਿੱਚ ਤੰਦਰੁਸਤ ਰੱਖ ਸਕਦੇ ਹਾਂ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਦਿੱਤੇ ਗਏ ਨੰਬਰ ਦੇ ਉੱਤੇ ਕਾਲ ਕਰਕੇ vaid ਭੰਗੂ ਹੋਰਾਂ ਦੀ ਜਿਹੜੀ ਟੀਮ ਹੈਗੀ ਉਹਨਾਂ ਨਾਲ ਕੰਸਲਟ ਕਰ ਸਕਦੇ ਹੋ, vaid ਭੰਗੂ ਜੀ ਨਾਲ ਵੀ ਤੁਸੀਂ ਕੰਸਲਟ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।